ਆ ਜੋ ਟਰੈਕਟਰ ਚਲਾ ਰਹੀ ਹੈ ਵੀਡੀਓ ਵਿੱਚ, ਇਹ ਹੈਗੀ Uppal farm ਵਾਲੀ ਕੁੜੀ, ਜਿਸ ਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਇੱਕ ਦੋ ਦਿਨ ਪਹਿਲਾਂ। ਤੇ ਹੁਣ ਇਸ ਵੀਡੀਓ ਵਿੱਚ ਇੱਕ ਨਵਾਂ ਮੋੜ ਆਇਆ। ਮੁੰਡੇ ਨੇ ਦੱਸਿਆ ਵੀ ਇਹ ਕੁੜੀ ਦਾ ਇੱਕ ਬੁਆਏਫ੍ਰੈਂਡ ਹੋਰ ਵੀ ਸੀ ਜੋ ਯੂਕੇ ਵਿੱਚ ਰਹਿੰਦਾ ਸੀਗਾ। ਉਸ ਦੀ ਕੁੜੀ ਦੀ ਸਹੇਲੀ ਨੇ ਇਹਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਇਹ ਕੁੜੀ ਤੇਰੇ ਨਾਲ ਧੋਖਾ ਕਰ ਰਹੀ ਆ, ਇਹਦਾ ਇੱਕ ਬੁਆਏਫ੍ਰੈਂਡ ਹੋਰ ਵੀ ਹੈਗਾ ਵਾ ਜੋ ਕੁਝ ਸਾਲ ਪਹਿਲਾਂ ਤੋਂ ਸੀਗਾ, ਇਹਦਾ ਐਕਸ ਬੁਆਏਫ੍ਰੈਂਡ, ਉਹਦੇ ਕੋਲ ਕੁਝ ਵੀਡੀਓ ਵੀ ਸਨ। ਇਹ ਇਸ ਮੁੰਡੇ ਦਾ ਕਹਿਣਾ ਕਿ ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਉੱਤੇ, ਅਸ਼ਲੀਲ ਵੀਡੀਓ, ਇਸ ਨੇ ਨਹੀਂ, ਉਸ ਮੁੰਡੇ ਨੇ ਕੀਤੀ ਹੈ ਜਿਸ ਮੁੰਡੇ ਨਾਲ ਕੁੜੀ ਦੇ ਪਹਿਲਾਂ ਤੋਂ ਸੰਬੰਧ ਸੀ। ਇਹ ਹੁਣ ਇਸ ਕੇਸ ਵਿੱਚ ਨਵਾਂ ਮੋੜ ਆਇਆ ਵਾ। ਪਹਿਲਾਂ ਇਦਾਂ ਸੀਗਾ, ਪਹਿਲਾਂ ਜਿਹੜੀ ਚੈਟਿੰਗ ਜਾਂ ਸਨੈਪਚੈਟ ਦੀ ਚੈਟ ਤੋਂ ਪਤਾ ਲੱਗਦਾ ਸੀ ਵੀ ਇਸ ਮੁੰਡੇ ਨੇ ਧਮਕਾਇਆ ਕੁੜੀ ਨੂੰ, ਬਲੈਕਮੇਲ ਕੀਤਾ। ਇਹ ਮੁੰਡਾ ਹੁਣ ਕਹਿੰਦਾ ਵੀ ਇਸ ਲਈ ਮੈਂ ਬਲੈਕਮੇਲ ਕਰਦਾ ਸੀ ਇਹਨੂੰ, ਇਸ ਕੁੜੀ ਦੇ ਬਾਹਰ ਨਜਾਇਜ਼ ਸੰਬੰਧ ਸਨ। ਪਰ ਇਹ ਗੱਲ ਨਹੀਂ ਮੰਨ ਰਿਹਾ ਕਿ ਵੀਡੀਓ ਉਸਨੇ ਵਾਇਰਲ ਕੀਤੀ ਹੈ। ਉਸਨੇ ਕਿਹਾ ਕਿ ਵੀਡੀਓ ਜਿਹੜਾ ਉਹਦਾ ਐਕਸ ਬੁਆਏਫ੍ਰੈਂਡ ਉਹਨੇ, ਪਰ ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਜਿਹੜੀ ਵੀਡੀਓ ਜਾਂ ਕੁਝ ਵੀ ਆ, ਇਸ ਮੁੰਡੇ ਨੇ ਜਿਸ ਨਾਲ ਰਿਸ਼ਤਾ ਹੋਇਆ ਸੀ, ਤੁਹਾਨੂੰ ਵੀਡੀਓ ਦਿਖ ਰਿਹਾ, ਇਸ ਨੇ ਵਾਇਰਲ ਕੀਤੀ ਹੈ। ਇਹ ਬਾਈ ਜੀ ਇਸ ਕੇਸ ਵਿੱਚ ਨਵਾਂ ਮੋੜ ਆਇਆ ਵਾ ਹੁਣ ਅੱਜ, ਇਹ ਅੱਜ ਦੀ ਨਿਊਜ਼ ਆ।